ਦੋਸਤੋ ਇਸ ਵੇਲੇ ਦੀ ਬੇਹੱਦ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਗੜਚੰਕਰ ਤੋਂ ਜਿੱਤੇ ਖੁਰਾਲਗੜ ਨੂੰ ਜਾ ਰਹੀ ਸ਼ਰਧਾਲੂਆਂ ਦੇ ਨਾਲ ਭਰੀ ਮੀਨੀ ਬੱਸ ਪਲਟ ਗਈ ਜਿਸ ਵਿੱਚ 15 ਲੋਕ ਚਕਮੀ ਹੋਏ ਨੇ ਦਾਜੇ ਕੀ ਸ਼੍ਰੀ ਗੁਰ ਰਵੀਦਾਸ ਮਹਾਰਾਜ ਇਤਿਹਾਸਿਕ ਧਰਮ ਸਥਾਨ ਸ਼੍ਰੀ ਖੁਰਾਲਗੜ ਸਾਹਿਬ ਨੂੰ ਜਾ ਰਹੀ ਸ਼ਰਧਾਲੂਆਂ ਦੇ ਨਾਲ ਭਰੀ ਮੀਨੀ ਬੱਸ ਗੜੀ ਮਾਨਸੋਵਾਲ ਦੇ ਖਾੜ ਦੇ ਵਿੱਚ ਜਾ ਪਲਟ ਗਈ ਜਿਸ ਵਿੱਚ 30 ਸ਼ਰਧਾਲੂ ਸਵਾਰ ਸਨ ਅਤੇ ਇਸ ਵਿੱਚ ਬਹੁਤ ਸਾਰੇ ਬੱਚੇ ਅਤੇ ਮਹਿਲਾ ਸਨ ਅਤੇ ਘਟਨਾ ਦੁਪਹਿਰ 2 ਵਜੇ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਦੁਰਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾਈ ਹੈ ਪਰ ਬੱਸ ਦੀ ਬੁਰੀ ਤਰ੍ਹਾਂ ਨੁਕਸਾਨੀ ਗਈ ਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਦੱਸ ਜੀ ਕਿ ਸਕੂਲ ਲੀਲਾ ਮੇਕ ਸਿੰਘ ਲੁਧਿਆਣਾ ਦੀ ਬੱਸ ਨੰਬਰ ਇੰਨਾ ਸੀ ਅਤੇ ਡਰਾਈਵਰ ਪਰਮਿੰਦਰ ਸਿੰਘ ਪੁੱਤਰ ਬੰਦ ਸਿੰਘ ਨਿਵਾਸੀ ਕੋਕਰੀ ਬੁੱਟਰ ਠਾਣਾ ਮਹਿਮਾ ਜ਼ਿਲ੍ਹਾ ਮੋਗਾ ਦਾ ਚਲਾ ਰਿਹਾ ਸੀ। ਇਹ ਬੱਸ ਪਿੰਡ ਰਸੂਲਪੁਰ थाना ਜਗਰਾਉਂ ਲੁਧਿਆਣਾ ਦੀ ਸੰਗਤ ਨੂੰ ਲੈ ਕੇ ਖੁਰਾਲਗੜ੍ਹ ਸਾਹਿਬ ਜਾ ਰਹੀ ਸੀ ਇਹ ਜੱਜ ਬੱਸ ਗੱਡੀ ਮਾਨਸੂਵਾਲ ਤੋਂ ਖੁਰਾਲਗੜ੍ਹ ਵੱਲ ਚੱਲ ਰਹੀ ਸੀ ਤੇ ਗੱਡੀ ਦੇ ਪਿੰਡ ਨੇੜੇ ਇੱਕ ਉਤਰਾਹੀ ਵਿੱਚ ਬੱਸ ਬੇਕਾਬੂ ਹੋ ਕੇ ਖਾੜ ਵਿੱਚ ਜਾ ਡਿੱਗੀ ਜਿਸ ਤੋਂ ਬਾਅਦ ਬੱਸ ਪਲਟ ਗਈ ਕੱਟਨਾ ਦੀ ਖਬਰ ਮਿਲਦੇ ਹੀ ਸਾਰੇ ਹੀ ਗੁਰੂ ਘਰ ਦੀ ਐਂਬੂਲੈਂਸਾਂ ਤੇ ਹੋਰ ਗੱਡੀਆਂ ਜਲਦ ਮੌਕੇ ਤੇ ਪਹੁੰਚ ਗਈਆਂ ਅਤੇ ਜ਼ਖਮੀਆਂ ਨੂੰ ਤੁਰੰਤ ਗੜਸ਼ੰਕਰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਤੇ ਕਈ ਜਖਮਾਂ ਮੋਡਲੀ ਡਾਕਟਰੀ ਸਹਾਇਤਾ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ ਅਤੇ ਜਖਮੀਆਂ ਵਿੱਚ ਮਨਜੀਤ ਕੌਰ ਪਤਨੀ ਹਰਦੇਵ ਸਿੰਘ ਬਿੰਦਰ ਸਿੰਘ ਜਗਜੀਤ ਸਿੰਘ ਕੌਰ ਅਤੇ ਜਗਜੀਤ ਸਿੰਘ ਆਦਿ ਮੰਜੂਦ ਸਨ ਹਾਂਜੀ ਬਲੋ ਪਿੰਡ ਗੜੀ ਮਾਸਾਲਾ ਜੀ ਇਧਰ ਉੱਪਰ ਇੱਕ ਬੱਸ ਆਈ ਜਿਹੜੀ ਬੱਸ ਸੀਗੀ ਉਹ ਅੱਥੇ ਕੇ ਬਾਹਰੋਂ ਪਤਾ ਲੱਗਿਆ ਕਿ ਉਹ ਮੋਕੇਵਾਲ ਦੀ ਸੀਗੀ ਤੇ ਉਹਨਾਂ ਯਾਤਰੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿ ਰੁਕ ਜਾਓ ਤੁਸੀਂ ਇਧਰੋਂ ਨਾ ਜਾਓ ਔਰ ਉਹਦੇ ਵਿੱਚ ਕੁਝ ਯਾਤਰੀਆਂ ਦਾ ਨਾਂ ਕਰਨ ਦੇ ਬਾਅਦ ਵੀ ਬੱਸ ਲੈ ਕੇ ਆਗੇ ਪਰ ਉਹ ਬੱਸ ਇੱਥੇ ਆ ਕੇ ਪੱਟ ਗਈ। ਬੱਸ ਪੱਟਣ ਕਰਕੇ ਕਾਫੀ ਸਵਾਰੀਆਂ ਦੇ ਸੱਟਾ ਲੱਗ ਗਈਆਂ। ਸੱਟਾ ਲੱਗਣ ਕਰਕੇ ਪਿੰਡ ਦੇ ਬੰਦੇ ਨੇ ਇਕੱਠੇ ਹੋ ਕੇ ਫਟਾਫਟ ਜਿਹੜੇ ਬੰਦੇ ਆ ਉਹ ਹਫੜਾ ਦਫੜੀ ਵਿੱਚ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ। ਕੁਝ ਐਂਬੂਲੈਂਸਾਂ ਮੰਗੀਆਂ, ਕੁਝ ਪਰਸਨਲ ਗੱਡੀਆਂ ਦੀ ਵੀ ਭਵਾਈਆਂ। ਤੇ ਆਪਣੀ ਚੌਕੀ ਇੰਚਾਰਜ ਵੀ ਵਿਚਾਰੇ ਜਿਹੜੇ ਹੈਗੇ ਉੱਥੇ ਵੀ ਮੇਰੇ ਖਿਆਲ ਨਾਲ 2 ਜਾਂ 3 ਮਲਾਜਮੀ ਹੈ। ਤੇ ਕਾਫੀ ਵਾਰੀ ਇੱਥੇ ਹਾਦਸੇ ਹੋ ਚੁੱਕੇ। ਤੇ ਲੋਕਾਂ ਨੂੰ ਕਈ ਵਾਰੀ ਰੋਕੀਦਾ ਵੀ ਹੈ, ਕਈ ਕਿ ਜਿਹੜੇ ਇੱਥੇ ਮਹਾਰਾਜ ਹੀ ਹੈਗੇ ਉੱਥੇ ਉਹਨਾਂ ਦੇ ਪ੍ਰਧਾਨ ਸਾਹਿਬ ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮਹਾਰਾਜਮਾ ਦੇ ਨਾਲ ਬੰਦੇ ਲਾਇਆ ਜਾਣ ਤੇ ਸ਼ਨੀਵਾਰ ਰਾਤ ਐਤਵਾਰ ਨੂੰ ਅਕਸਰ ਇੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਤੇ ਪਿੰਡ ਵਾਸੀਆਂ ਨੂੰ ਕਾਫੀ ਦਿੱਕਤ ਆਉਂਦੀ ਉਹ ਵਿਚਾਰੇ ਫਪੜਾ ਦਬੜੀ ਵਿੱਚ ਜਾਂਦੇ ਤੇ ਉਹਨਾਂ ਨੂੰ ਭੇਜਦੇ ਆ ਤੇ ਹੁਣ ਪ੍ਰਸ਼ਾਸਨ ਆਇਆ ਜੀ ਪ੍ਰਸ਼ਾਸਨ ਦੇ ਨਾਲੇ ਪਿੰਡ ਵਾਸੀਆਂ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਉੱਥੇ ਭਜਾਇਆ ਜੀ ਅੱਛਾ ਕੋਈ ਸੱਟ ਕੋਈ ਉਦਾਂ ਜੀ ਟੈਸਟ ਨਹੀਂ ਹੈ ਜੀ ਇੱਥੇ ਪਰ ਪਰ ਫਿਰ ਵੀ ਕਾਫੀਆਂ ਦੇ ਕੋਈ ਕਾਫੀ ਇੰਜਰੀਆਂ ਹੈ ਉਸ ਬੱਚਿਆਂ ਨੇ ਇੰਜਰੀਆਂ ਆਏ ਤੇ 20 ਤੋਂ 25 ਛੇ ਉਹਦੇ ਵਿੱਚ ਯਾਤਰੂ ਤੇ ਹੁਣ ਪ੍ਰਸ਼ਾਸਨ ਆ ਕੇ ਕਾਫੀ ਮਦਦ ਕੀਤੀ ਨਾਲ ਜੀ ਕਿਉਂਕਿ ਯਾਰ ਬਚਾਰੇ ਖੜੇ ਹੈ ਜੀ ਨਾਲ ਆ ਕੇ ਮੁਲਾਜਮ ਤੇ ਇਹਨਾਂ ਨੇ ਜੀ ਆ ਕੇ ਸਰਕਾਰ ਵੱਲ ਕੀਤੀ ਹੈ ਜੀ ਕਿ ਬੱਚੇ ਬਚਾਏ ਹਾਂ ਜੀ ਕਿਹੜਾ ਪਿੰਡ ਆ ਆਪਣਾ ਮੇਰਾ ਪਿੰਡ ਦੀ ਗਲੀ ਮਾਨਸਾਹ ਕੀ ਨਾਮ ਹੈ ਮੇਰਾ ਨਾਮ ਸ਼ੇਰ ਸਿੰਘ ਹੈ ਜੀ ਹਾਂਜੀ ਇਧਰੋਂ ਝੁੰਗੀਆਂ ਰੋਡ ਵੱਲ ਤੇ ਬਾਸਾਂ ਆਉਂਦੀ ਸੀਗੀ ਖਰੜਗੜ੍ਹ ਸਾਹਿਬ ਨੂੰ ਜਾ ਰਹੀ ਸੀ ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਰੁਕੀ ਨਹੀਂ ਹੈ ਫਿਰ ਜੱਕਦਮ ਆ ਕੇ ਤਰਾਈ ਦੇ ਵਿੱਚ ਗਲੀ ਮਾਨਸਾਹ ਘਾਟੀ ਦੇ ਵਿੱਚ ਪਲਟ ਗਈ ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬਸ ਪਾਲਟ ਗਈ ਤੇ ਅਸੀਂ ਜਦੀ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜੱਪੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹੋਸਪੀਟਲ ਪਹੁੰਚਾਇਆ ਮੇਰਾ ਨਾਮ ਮਜੀਦ ਖੋਰਾ ਸਰ ਆ ਸਾ ਅਸੀਂ ਖਰਾਦਗੜ੍ਹ ਨੂੰ ਜਾਂਦੇ ਪਏ ਸੀ ਰਾਜਾ ਸਾਹਿਬ ਤੋਂ ਆਏ ਸੀ ਅਸੀਂ ਪਿੰਡ ਥਾੜ ਤੁਲ ਪਰ ਜੰਡੀ ਆ ਅਤਿ ਉਹ ਤੇ ਰਾਜਾ ਸਾਹਿਬ ਤੋਂ ਆਏ ਸੀ ਖਰਾਦਗੜ ਚੱਲੇ ਸੀ ਮੱਥਾ ਟੇਕਣ ਮੁੰਡਾ ਡਾ ਡਾਇਆ ਸੀਗਾ ਬਾਹਰ ਉਹਨੇ ਕੋ ਸੁੱਖ ਸੁਖੀ ਹੋਣੀ ਆ ਇੱਕ ਥਾੜਾ ਮੁੰਡਾ ਵਾਇਆ ਤੇ ਜੇੜ ਦਾ ਮੁੰਡਾ ਉਹ ਜੇੜ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਕਾਉਣ ਬੱਸ ਜਾਂਦਿਆ ਦਾ ਹੀ ਇਨਸੀਡੈਂਟ ਹੋ ਗਿਆ ਉੱਥੇ ਬੱਸ ਕੋਲੇ ਮੁੜ ਗਈ ਬਾਅਦ ਤੋਂ ਸਭਲੀ ਨਹੀਂ ਗਈ ਉਹਨੇ ਵਿੱਚ ਸੜਤੀ ਖਾਈ ਜੀ ਹਾਏ ਕਿਸੇ ਵਿੱਚ ਬੱਜੀ ਨਹੀਂ ਕਿਸੇ ਵਿੱਚ ਨਹੀਂ ਬੱਜੀ ਉਦੈ ਉਦੋਂ ਸੰਭਲੀ ਨਹੀਂ ਗਈਗੀ ਜੇ ਗੜੀ ਮਾਨਸੂਵਾਲ ਦੇ ਪੂਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉੱਤਰਦਾ ਹੈਗਾ ਇੱਥੋਂ ਖਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੀ ਦੇ ਇਲਾਕੇ ਦੀ ਸੀ ਮੋਗੀ ਜਿਹੜੇ ਤੋਂ ਆਈ ਸੀਗੀ ਤੇ ਇਹ ਬੱਸ ਜਿਹੜੀ ਆ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਆ ਮਤਲਬ ਪਲਟਣ ਕਰਕੇ ਸੰਗਤ ਦੇ ਸਟਾ ਲੱਗਿਆ ਨੇ ਜਰੋਂ ਵੈਸੇ ਕੋਈ ਸੀਰੀਅਸ ਨਹੀਂ ਹੈ ਤੇ ਬਾਕੀ ਸੀ ਮੋਕੇ ਤੇ ਆ ਕੇ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ ਚੰਗੀ ਚਾਹ ਸਾਹਿਬ ਮੇਰੇ ਨਾਲ ਨੇ ਜਿਹੜੇ ਲਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵਾਪਸ ਹਸਪਤਲ ਕੋਲ ਜੈਡਮਿਟ ਕਰਵਾਤਾ। ਇਹ ਬਾਕੀ ਮੁਕਤੇ ਯਾ ਕੀ ਸਾਰਾ ਦੇਖ ਰਹੇ ਜੋ ਵੀ ਹਰਪੀ ਰੋਡ ਹੈਗੀ ਆ ਤੇ ਲੋਕਲ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਆ ਉਹ ਸਾਰਿਆਂ ਦੇ ਤਰ੍ਹਾਂ ਦੇ ਵਿੱਚ ਇੰਟੀਮੇਸ਼ਨ ਜਿਹੜੀ ਦਿੱਤੀ ਜਾ ਰਹੀ ਹੈ। ਸਰ ਇਹ ਪਬਲਿਕ ਜਿਹੜੀ ਹੈ ਸੰਗਤ ਹੈ ਖਰਾਲਗੜ ਵਾਸਤੇ ਆ ਰਹੀ। ਖਰਾਲਗੜ ਹਾਂਜੀ ਸੰਗਤ ਦੇ ਦਰਸ਼ਨ ਵਾਸਤੇ ਹੈ ਜੈਤਵਾਰ ਮਤਲਬ ਜਿਹੜਾ ਆਉਂਦੀ ਹੈ ਤੇ ਦਰਸ਼ਨ ਵਾਸਤੇ ਆ ਰਹੀ ਸੀਗੀ। ਉਹ ਤਾਂ ਬੜੀ ਮਤਲਬ ਬਹੁਤ ਚਾਹ ਹੋਇਆ ਜੀ ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ ਉਹਨਾਂ ਨੂੰ ਹਸਪਟਲਾਈਜ਼ ਅਸੀਂ ਕਰਵਾਤਾ ਜੀ ਕਿਹੜਾ ਹਸਪਤਲ ਭੇਜੇ ਜੀ ਇਹ ਲਗ ਲਗ ਹਸਪਤਲ ਦੀ ਐਂਬੂਲੈਂਸ ਆਈਡੀਆ ਮਗਾ ਕੇ ਉਹ ਇੱਥੇ ਪੇ ਦਿੱਤੀਆਂ ਜੀ ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਨੇ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪਤਲ ਥੇ ਕਿਹੜੇ ਠੀਕ ਹੈ ਸਾਰਾ